ਕਿਹੜਾ ਪਿੰਡ ਜੀ ਚੇਲਾ ਜੀ ਜਿਹੜੀ ਅੱਜ ਪਿੰਡ ਚੇਲੇ ਗੋਲੀ ਚੱਲੀ ਹੈ ਜੀ ਕੀ ਇਹ ਸਾਰਾ ਮਸਲਾ ਜੀ ਉਹ ਨਹੀਂ ਗ੍ਰਾਮ ਪਟਾ ਚੇਲਾ ਗ੍ਰਾਮ ਪਟਾ ਪਟਾ ਦੀ ਬੈਕਵੌਨ ਗਈ ਹੈ ਤੇ ਉੱਥੇ ਗੋਲੀ ਚਲਾਤੀ ਜੱਜੀਪੀਰ ਸਿੰਘ ਨੇ ਸਰਪੰਚ ਤੇ ਵੱਜ ਗਈ ਕਿ ਕਿੰਨੀਆਂ ਗੋਲੀਆਂ ਚਲ ਗਈਆਂ ਜੀ ਇਹਨਾਂ ਨੂੰ ਬੋਲਿਆ 20 25 ਫਾਇਰ ਕਰਦੇ ਜੀ 50 60 ਫਾਇਰ ਕਰਦੇ ਜੀ ਤੁਸੀਂ ਮੈਂਬਰ ਜੀ ਪੰਜਾਬ ਮੈਂਬਰ ਜੀ ਹਾਂਜੀ ਹਾਂਜੀ ਬੈਕ ਮੈਂਬਰ ਹੈ ਤੇ ਗੋਲੀ ਕਿੱਥੇ ਵੱਜੀ ਹੈ ਜੀ ਗੋਲ ਢੌਂਡ ਜੀ ਬਾਵਾ ਬਾਵਾ ਵੱਜਾ ਸਰਪੰਚ ਤੇ ਪੁਲਿਸ ਪਹੁੰਚੀ ਜੀ ਮੌਕੇ ਤੇ ਪੁਲਿਸ ਪਹੁੰਚ ਗਈ ਜੱਜੀ ਦੇ ਘਰ ਕੀ ਮੰਗ ਕਰਦੇ ਏ ਤੁਸੀਂ ਮੰਗ ਇਹ ਕਾਨੂੰਨੀ ਕਾਰਵਾਈ ਮੈਂ ਕਰਦੇ ਹਾਂ ਹੁਣ ਜਿਹੜੀ ਬੱਟਾ ਹੋਣੀ ਦਾ ਪਿੰਡ ਕੇਲੇ ਦੇ ਵਿੱਚ ਤੁਹਾਡੇ ਮੌਜੂਦਾ ਸਰਪੰਚ ਹੀ ਜਿਹੜਾ ਉਹਨਾਂ ਤੇ ਗੋਲੀ ਲੱਗੀ ਆ ਕੀ ਇਹ ਸਾਰਾ ਮਸਲਾ ਜੀ ਸਭ ਤੋਂ ਪਹਿਲਾਂ ਤੇ ਬੜੀ ਬਾੜੀ ਦੁੱਖदाई ਖਬਰ ਆ ਜਿਹੜੀ ਇਹ ਹੋਇਆ ਜੋ ਵੀ ਇਹ ਜਿਹੜੀ ਗੱਲ ਆਈ ਆ ਸੁਣਦੇ ਵਿੱਚ ਜਿਹੜੀ ਪੈਰੀ ਪੰਚਾਇਤ ਸੀ ਉੱਥੇ ਕੇਲੇ ਪਿੰਡ ਦੇ ਵਿੱਚ ਤੇ ਕਾਹ ਵੀ ਬੇਰੋਜੇ ਕੋਈ ਜੱਜ ਜੱਜ ਨਾਂ ਦਾ ਬੰਦਾ ਜੀ ਜਿਹੜਾ ਉਹ ਬੰਦਾ ਸੀ ਜਿਹੋਂ ਜਿਹੜਾ ਇਹ ਹੈਗਾ ਯਾ ਕੂਰ ਨੇ ਜਿਹੜਾ ਸਾਰਾ ਜਿਹੜਾ ਲੋੜੀ ਕਾਰਵਾਈ ਬੰਦੀ ਸੀ ਉਹ ਪੰਚਾਇਤ ਦੇ ਹਵਾਲੇ ਕਰਦੀ ਸੀ ਤੇ ਸਰਪੰਚ ਸਾਹਿਬ ਔਰ ਉਹਦੀ ਪੂਰੀ ਪੰਚਾਇਤ ਅੱਜ ਉਹ ਪੈੜੀ ਉਤੇ ਤੋਂ ਕਬਜ਼ਾ ਲੈਣ ਗਏ ਤੇ ਜਿਹੜਾ ਜੱਜ ਸਿੰਘ ਨਾਂ ਦਾ ਵੀ ਵਿਅਕਤੀ ਕੋਠੇ ਉੱਪਰ ਬੈਠਾ ਸੀ ਉਹਨੇ ਉੱਥੇ ਗੋਲੀਆਂ ਚਲਾ ਦਿੱਤੀਆਂ ਜਿਸ ਦੇ ਸਾਡਾ ਸਰਪੰਚ ਚਰਬਜੀਤ ਸਿੰਘ ਜ਼ਖਮੀ ਹੋਇਆ ਹੈ ਜਿਹਨੂੰ ਇੱਕੋ ਸਰਕਾਰ ਵਾਸਤੇ ਰੈਪੋਰਟ ਕਰਦਾ ਲੱਗੇ ਨੇ ਔਰ ਮੈਂ ਪ੍ਰਚਾਰਜ ਨੂੰ ਵੀ ਆ ਕੇ ਆ ਡੀਐਫਪੀ ਸਾਹਿਬ ਨਾਲ ਗੱਲ ਹੋ ਗਈ ਸਭ ਤੋਂ ਸਕਦੀ ਜਿਹੜੀ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਕੋਈ ਏਦਾਂ ਦੀ ਗਾਹ ਨਾ ਕੋਈ ਘਟਰਾਵਾ ਕਿਹੜਾ ਪਿੰਡ ਹੈ ਕਿਹਲਾ ਪਿੰਡ ਮੈਂਬਰ ਕੰਪੀਅਰ ਇਹ ਜਿਹੜੀ ਅੱਜ ਪਿੰਡ ਚੇਲੇ ਵਿੱਚ ਗੋਲੀ ਚੱਲੀ ਸਰਪੰਚਾ ਨੂੰ ਗੋਲੀ ਲੱਗੀ ਕੀ ਹੈ ਸਾਰਾ ਮਸਲਾ ਜੀ ਕਹਿੰਦੇ ਪਹਿਲੀ ਗੋਹਾਂਗੇ ਅੱਛਾ ਜੀ ਕਿੰਨੇ ਗੋਲੀਆਂ ਚਲਾਈਆਂ ਅੱਜ ਜੀ ਸਿੰਘ ਕਿੰਨੇ ਜਣਿਆਂ ਨੇ ਗੋਲੀਆਂ ਚਲਾਉਣ ਆਲੇ ਸੀ 10 15 ਬੰਦੇ ਲੈ ਗਏ ਤੇ ਸਰਪੰਚਾ ਦੇ ਗੋਲੀ ਕਿੱਥੇ ਲੱਗੀ ਕੰਨ ਤੇ ਲੱਗੀ ਕੀ ਮੰਗ ਕਰਦੇ ਸੀ ਪ੍ਰਸ਼ਾਸਨ ਤੋਂ ਮੰਗ ਕਰਦੇ ਧੰਕ ਮਿਲਣਾ ਚਾਹੀਦਾ ਸਾਧਨ ਚਾਹੀਦਾ ਹੋ ਅੱਜ ਜਿਹੜੀ ਪਹਿਲੀ ਵਾਣ ਗਏ ਸੀ ਉਹ ਪੰਚਾਇਤੀ ਸੀ ਪੰਚਾਇਤੀ ਪਹਿਲੀ ਤੇ ਸਰਪੰਚ ਸਾਹਿਬ ਨੇ ਕਿੰਨੇ ਕ ਬੰਦੇ ਜੀ ਸੀ ਜਿਹੜੇ ਵਾਣ ਗਏ ਸੀ ਤੋ ਪੰਜ ਸੱਤ ਜਣੇ ਇੱਕ ਸਾਰ ਕੋਈ ਵਾਰਤਾਤ ਹੋਈ ਹੈ ਜਿਹਦੇ ਵਿੱਚ ਚੇਲੇ ਦੇ ਸਰਪੰਚ ਤੇ ਗੋਲੀ ਲੱਗੀ ਆ ਆਫਰਾਪਜੀਤ ਸਿੰਘ ਖੁੰਦਲ ਦੇ ਸਰ ਕੀ ਮਸਲਾ ਕੀ ਹੋ ਮਸਲਾ ਹੈਗਾ ਜੀ ਪਿੰਡ ਦੀ ਚਾਰ ਕਿੱਲੇ ਪੰਚਾਇਤੀ ਜ਼ਮੀਨ ਹੈ ਗੱਡਵੀਰ ਕਹਿੰਦਾ ਕਿ ਮੇਰੇ ਬਜ਼ੁਰਗਾਂ ਦੇ ਨਾਂ ਤੇ ਹੈ ਡਿਗਰੀ ਉਹਨਾਂ ਦੇ ਨਾਂ ਤੇ ਹੋਈ ਹੈ ਪਿਛਲੇ 1976 ਤੋਂ ਵਾਣਦੇ ਆ ਰਹੇ ਹਾਂ ਜਦ ਕਿ ਅੱਜ ਬੀਡੀਪ ਸਿੰਘ ਸਾਹਿਬ ਦੱਸ ਰਹੇ ਕਿ ਮੌਕੇ ਦੇ ਉੱਤੇ ਆਏ ਸੀਗੇ ਤੇ ਦੂਜੀ ਪਾਰਟੀ ਨੇ ਜਿਹੜੀ ਮੌਜੂਦਾ ਪਾਰਟੀ ਸਰਪੰਚ ਪਾਰਟੀ ਉਹ ਬੀਡੀਓ ਨੇ ਕਿਹਾ ਕਿ ਤੁਹਾਡਾ ਹੱਕ ਬਣਦਾ ਉਹ ਆਪ ਦੀ ਪਹਿਲੀ ਵਾਰ ਆਏ ਸੀਗੇ ਇਹਦਾ ਮੀਨ ਟਾਈਮ ਇਹਨਾਂ ਦੋਨਾਂ 'ਚ ਤਕਰਾਰਬਾਜ਼ੀ ਹੋਈ ਤੇ ਆਪਸ ਵਿੱਚ ਗੋਲੀ ਚਲਾਈ ਇਸ ਜੱਜ ਵੀ ਰਣ ਪਾਰਟੀ ਨੂੰ ਜਿਹੜੀ ਸਰਪੰਚ ਦੇ ਲੱਗੀ ਹੋਈ ਹੈ